ਤਵ ਪ੍ਰਸਾਦ ਕਬਿਤ ਅਤਰ ਕੇ ਚਲਈਆ ਛਿਤ ਛਤਰ ਕੇ ਧਰਈਆ, ਛਤਰ ਧਾਰੀਆਂ ਕੇ ਛਲਈਆ, ਮਹਾ ਸਤਰਨ ਕੇ ਸਾਲ ਹੈ।
ਗੱਲਾਂ ਨਾ ਵੀ ਕਰੋ, ਜਾਂ ਸਾਨੂੰ ਕਹਿਦਾ ਕਰੋ ਕਰਨੀਆਂ ਅਸੀਂ ਗੱਲਾਂ, ਅਸੀਂ ਹਟ ਕੇ ਜਾ ਕਰਾਂਗੇ। ਹੈਂ? ਹਾਂਜੀ।
ਦਾਨ ਕੇ ਦੇਵਈਆ ਮਹਾ ਮਾਨ ਕੇ ਬਢਈਆ, ਅਵਸਾਨ ਕੇ ਦੇਵਈਆ ਹੈ ਕਟਈਆ ਜਮ ਜਾਲ ਕੇ।
ਜਾਲ ਹੈ।
ਅਵਸਾਨ ਕੇ ਦੇਵਈਆ ਹੈ ਕਟਈਆ ਜਮ ਜਾਲ ਹੈ, ਜੁੱਧ ਕੇ ਜਿਤਈਆ ਔ ਵਿਰੁੱਧ ਕੇ ਮਿਟਈਆ ਮਹਾ।
ਹਾਂ, ਮਟਈਆ। ਜੁੱਧ ਕੇ ਜਿਤਈਆ ਮਹਾ, ਵਿਰੁੱਧ ਕੇ ਮਟਈਆ ਮਹਾ, ਬੁੱਧ ਕੇ ਦਵਈਆ ਮਹਾ, ਮਾਨ ਹੂੰ ਕੇ ਮਾਨ ਹੈ। ਹਾਂਜੀ, ਹਾਂ ਹਾਂ ਮਟਈਆ। ਜੁੱਧ ਕੇ ਜਿਤਈਆ ਔਰ ਵਿਰੁੱਧ ਕੇ ਮਟਈਆ, ਮਹਾ ਬੁੱਧ ਕੇ ਦਵਈਆ ਮਹਾ, ਮਾਨ ਹੂੰ ਕੇ ਮਾਨ ਹੈ। ਗਿਆਨ ਹੂੰ ਕੇ ਗਿਆਤਾ ਮਹਾ, ਬੁੱਧਤਾ ਕੇ ਦਾਤਾ ਦੇਵ। ਕਾਲ ਹੂੰ ਕੇ ਕਾਲ ਮਹਾ, ਕਾਲ ਹੂੰ ਕੇ ਕਾਲ ਹੈ। ਪੂਰਬੀ ਨ ਪਾਰ ਪਾਵੈ, ਹਿੰਗਲਾ ਹਿਮਾਲਾ ਧਿਆਵੈ। ਗੋਰ ਗਰ ਦੇਜੀ ਗੁਣ ਗਾਵੈ, ਤੇਰੇ ਨਾਮ ਹੈ। ਜੋਗੀ ਜੋਗ ਸਾਧੈ ਪੌਨ ਸਾਧ ਸਾਧਨਾ ਕਤੇਕ ਬਾਧੈ, ਆਰਬ ਕੇ ਆਰਬੀ ਅਰਾਧੈ ਤੇਰੇ ਨਾਮ ਹੈ। ਫਰਾ ਕੇ ਫਰੰਗੀ ਮਾਨੈ, ਕੰਧਾਰੀ ਕੁਰੇਸੀ ਜਾਣੈ, ਪੱਛਮ ਕੇ ਪੱਛਮੀ ਪਛਾਨੈ ਨਿਜ ਕਾਮ ਹੈ। ਮਰਹਟਾ ਮੰਗੇਲੇ ਤੇਰੀ ਮਨ ਸੋ ਤਪੱਸਿਆ ਕਰੈ, ਦ੍ਰਿੜ ਬੈਤ ਲੰਗੀ ਪਹਿਚਾਨੈ ਧਰਮ ਧਾਮ ਹੈ। ਬੰਗ ਕੇ ਬੰਗਾਲੀ ਫਿਰ ਹੰਗ ਕੇ ਫਰੰਗਾ ਵਾਲੀ, ਦਿੱਲੀ ਕੇ ਦਲਵਾਲੀ ਤੇਰੀ ਆਗਿਆ ਮੈਂ ਚਲਤ ਹੈ। ਰੋਹ ਕੇ ਰੋਹਿਲੇ ਕਾਮ ਮਾਘ ਦੇਸ ਕੇ ਮਘੇਲੇ ਵੀਰ, ਬੰਗ ਸੀ ਬੰਦੇਲੇ ਪਾਪ ਪੁੰਜ ਕੋ ਮਲਤ ਹੈ। ਗੋਖਾ ਗੁਣ ਗਾਵੈ ਚੀਨ ਮਚੀਨ ਕੇ ਸੀਸ ਨਿਆਵੈ, ਤਿਬਤੀ ਧਿਆਏ ਦੋਖ ਦੇਹ ਕੋ ਦਲਤ ਹੈ। ਜਿਨੈ ਤੋਹੇ ਧਿਆਇਓ ਤਿਨੈ ਪੂਰਨ ਪ੍ਰਤਾਪ ਪਾਇਓ, ਸਰਬ ਧਨ ਧਾਮ ਫਲ ਫੂਲ ਸੋ ਫਲਤ ਹੈ। ਦੇਵ ਦੇਵਤਾਨ ਕੋ ਸੁਰੇਸ਼ ਦਾਨਵਾਨ ਕੋ, ਮਹੇਸ਼ ਗੰਗ ਧਾਨ ਕੋ ਅਭੇਸ ਕਹੀਅਤ ਹੈ। ਰੰਗ ਮੈਂ ਰੰਗੀਨ ਰਾਗ ਰੂਪ ਮੈਂ ਪ੍ਰਵੀਨ ਔਰ ਕਾਹੂ ਪੈ ਨ ਦੀਨ ਸਾਧ ਅਧੀਨ ਕਹੀਅਤ ਹੈ। ਪਾਈਐ ਨ ਪਾਰ ਤੇਜ ਪੁੰਜ ਪੈ ਮੈਂ ਅਪਾਰ, ਸਰਬ ਵਿਦਿਆ ਕੇ ਉਦਾਰ ਹੈ ਅਪਾਰ ਕਹੀਅਤ ਹੈ। ਹਾਥੀ ਕੀ ਪੁਕਾਰ ਪਲ ਪਾਛੈ ਪਹੁੰਚਤ ਤਾਹੇ। ਚੀਟੀ ਹਾਂਜੀ ਹਾਂਜੀ ਹਾਂ, ਹਾਥੀ ਕੀ ਪੁਕਾਰ ਦੇ ਤੋਂ ਚੰਗਾਰ ਹੈ ਤੁਹਾਡੇ, ਲੇਕਿਨ ਪੁਕਾਰ ਪਾਠ ਹੈ। ਕਰਾਇਆ ਹੋਇਆ, ਚਲੋ ਫਿਰ ਠੀਕ ਹੈ। ਹਾਂਜੀ ਆ ਦੱਸੋ, ਬੋਲੋ।
ਰੰਗ ਮੈਂ ਰੰਗੀਨ ਰਾਗ ਰੂਪ ਮੈਂ ਪ੍ਰਵੀਨ, ਹਾਂ ਔਰ ਕਾਹੂ ਪੈ ਨਾ ਦੀਨ। ਇੱਥੇ ਫੇਰ ਸਾਧ ਅਧੀਨ ਕਹੀਅਤ ਹੈ। ਹਾਂ, ਮੈਂ ਤਦੇ ਤੁਹਾਨੂੰ ਬੇਨਤੀ ਕਰਦਾ, ਆਪਣਾ ਪਾਠ ਪ੍ਰਬੋਧ ਹੈ, ਅਰਥ ਪ੍ਰਬੋਧ ਨਹੀਂ। ਇਸ ਕਰਕੇ ਚਾਲ ਦੇ ਹਿਸਾਬ ਨਾਲ ਮੈਂ ਚੱਲਿਆ ਜਾ ਰਿਹਾ। ਜਿੱਥੇ ਕਿਤੇ ਨਿਅਰਥ ਹੁੰਦਾ ਉੱਥੇ ਜ਼ਰੂਰ ਵਿਸਰਾਮ ਅੱਗੜ ਪਿਛੜ ਕਰਨਾ ਹੀ ਕਰਨਾ। ਸੋ ਇਹ ਠੀਕ ਹੈ ਬਿਲਕੁਲ। ਆ ਜਿਹੜਾ ਹੈ ਨਾ ਆਪ ਜੀ ਨੇ ਪੁੱਛਿਆ, ਇਹ ਦੋਵਾਂ ਥਾਵਾਂ ਤੇ ਅਟਕੇ ਬਿਨਾਂ ਉਹ ਨਹੀਂ ਬੋਧ ਹੋਵੇਗਾ। ਹਾਂਜੀ, ਹਾਥੀ ਕੀ ਪੁਕਾਰ ਪਲ ਪਾਛੈ ਪਹੁੰਚਤ ਤਾਹੇ, ਚੀਟੀ ਕੀ ਚੰਘਾ ਚੰਘਾਰ ਪਹਿਲੇ ਹੀ ਸੁਨੀਅਤ ਹੈ। ਅੱਛਾ, ਲੇਕਿਨ ਇੱਥੇ ਦਾ ਵੀਰ ਹਾਥੀ ਕੀ ਪੁਕਾਰ ਕਰ ਧਰੇ ਚੱਕਰ ਬੈਕੁੰਠ ਤੇ ਆਏ, ਗਜ ਹਾਥੀ ਕੇ ਪ੍ਰਾਨ ਉਵਾਰੀਅਲੇ। ਹਾਥੀ ਨੇ ਹਰੀਹਰ ਖੇਤਰ ਤੇ ਜਿੱਥੇ ਗੰਡਕਾ ਨਦੀ ਦਾ ਸਮੇਲਨ ਹੈ ਪਟਨੇ ਸਾਹਿਬ ਦੇ ਉਤਲੇ ਪਾਸੇ, ਉੱਥੇ ਹੱਥ ਪੈਰਾਪਦ ਹਾਥੀ ਦੀ ਰੱਖਿਆ ਕੀਤੀ ਭਗਵਾਨ ਨੇ। ਗੁਰਬਾਣੀ ਸੂਤਰ ਰੂਪ ਹੈ, ਕਰ ਧਰੇ ਚੱਕਰ ਬੈਕੁੰਠ ਤੇ ਆਏ, ਗਜ ਹਸਤੀ ਕੇ ਪ੍ਰਾਨ ਉਵਾਰੀਅਲੇ। ਉਹਨੇ ਚੰਘਾੜ ਨਹੀਂ ਮਾਰੀ ਵਿਚਾਰੇ ਨੇ, ਉਸ ਨੇ ਤਾਂ ਕਬਰ ਦੀ ਭੇਟਾ ਕੀਤਾ, ਪੁਕਾਰ ਹੀ ਕੀਤੀ ਸੀ। ਹਾਂਜੀ, ਹਾਂ, ਕੀਟੀ ਵਿਚਾਰੀ ਜਿਹੜੀ ਚੀਕਦੀ ਆ ਉਹਦੀ ਆਵਾਜ਼ ਨੂੰ ਵਾਹਿਗੁਰੂ ਜੀ ਸੁਣਦਾ, ਆਪਾਂ ਤਾਂ ਸੁਣਦੀ ਨਹੀਂ। ਹਾਂਜੀ, ਹਾਂ, ਚੰਘਾਰ ਚੱਚਾ। ਇਸੇ ਕਰਕੇ ਸਵਰਨੀ ਅੱਖਰ ਨੇ ਨਾ ਜਿਹੜੇ ਚੱਚਾ ਛੱਛਾ ਜੱਜਾ ਝੱਜਾ, ਇੱਥੇ ਹੁਣ ਆਪਾਂ ਨੂੰ ਭਾਸ਼ ਪੈਂਦਾ ਚੰਘਾਰ ਦਾ ਵੀ ਝੱਜਾ ਬੋਲਦੇ ਹੈ ਚੱਚਾ। ਇਹ ਸਵਰਨੀ ਅੱਖਰ ਜੋ ਹੋਏ, ਹੁਣ ਚੰਘਾਰ ਪਾਠ ਹੈ ਜਿਹੜਾ ਝੱਜਾ ਬੋਲਿਆ ਗਿਆ। ਹਾਂਜੀ, ਘੱਗੇ ਨਾਲ ਹੈ ਵੀ ਚਿੰਗ, ਹੁਣ ਫਿਰ ਚੰਘਾਰ। ਹਾਂਜੀ, ਚੱਲੀਏ। ਹਾਂਜੀ ਹਾਂਜੀ, ਉਹ ਮਹਾਰਾਜ ਉਹ ਗੀਤਾ ਦਾ ਪਾਠ ਹੁੰਦਾ ਸੀ, ਕਹਿੰਦੇ ਨਾ ਰਮਾਇਣ ਦੀ ਕਥਾ। ਉਹ ਜੱਟ ਕਹਿੰਦਾ ਬਈ ਰੌਣ ਰਾਖਸ਼ ਸੀ ਕਿ ਦੇਵਤਾ? ਬਾਹਮਣ ਕਹਿੰਦਾ ਮੈਂ ਰਾਖਸ਼ ਸੀ ਮੈਂ। ਕਹਿੰਦਾ ਕਿਉਂ ਜੀ? ਕਹਿੰਦਾ ਮੈਂ ਤਾਂ ਸਾਰੀ ਰਮਾਇਣ ਸੁਣਾਤੀ, ਤੈਨੂੰ ਪਤਾ ਹੀ ਲੱਗਿਆ ਬਈ ਹੁਣ ਤਾਈਂ ਰੌਣ ਰਾਖਸ਼ ਸੀ ਕਿ ਦੇਵਤਾ ਸੀ। ਆ ਸਾਰੇ ਖਾਲਸਾ ਜੀ ਬੇਨਤੀ ਕਰੀ ਰਹੇ ਨੇ ਬਈ ਚੱਚੇ ਨੂੰ ਸਿਆਰੀ, ਟਿੱਪੀ, ਘੱਗੇ ਨੂੰ ਕੰਨਾ, ਰਾਰਾ, ਚਿੰਘਾਰ।
ਪੁਕਾਰ ਨਹੀਂ ਹੈ ਵੀ, ਪੁਕਾਰ ਪਹਿਲਾਂ ਹਾਥੀ ਦੇ ਨਾਲ ਆ ਗਿਆ। ਇਹ ਠੀਕ ਹੈ, ਭਾਸ਼ ਪੈਂਦਾ, ਸਾਰੇ ਤੁਸੀਂ ਸੂਝਵਾਨ ਹੋ ਬਈ ਹਾਥੀ ਦੇ ਨਾਲ ਝੰਕਾਰ ਚਾਹੀਦਾ, ਕੀੜੀ ਦੇ ਨਾਲ ਪੁਕਾਰ ਚਾਹੀਦਾ। ਸਾਰਿਆਂ ਦੇ ਮਨ 'ਚ ਹੈ ਕਿ ਨਹੀਂ ਖੁਰਕ, ਲੇਕਿਨ ਆਪਾਂ ਲੱਦ ਨਹੀਂ ਸਕਦੇ। ਗੁਰੂ ਸਾਹਿਬ ਦੀ ਬਾਣੀ ਦੇ ਭੈ ਦੇ ਅੰਦਰ ਅੱਖਰ ਲਿਖੇ ਸੇਈ ਗਾਵਾਂ, ਅਵਰ ਨਾ ਜਾਣਾ ਬਾਣੀ। ਵਾਹਿਗੁਰੂ ਬਖਸ਼ ਲਵੇ। ਆਪਣੀ ਸਿਆਣਪ ਨਾ ਗੁਰਸਿੱਖੋ ਕਦੇ ਵੀ ਗੁਰਬਾਣੀ ਦੇ ਉੱਤੇ ਵਰਤੋ। ਜੋ ਪਰੰਪਰਾ ਤੋਂ ਚੱਲੀ ਆ ਰਹੀ ਹੈ ਉਸ ਦੇ ਉੱਤੇ ਫੁੱਲ ਚੜਾ ਦਿਓ। ਰੋਗੀ ਨੇ ਕਦੇ ਡਾਕਟਰ ਦੀਆਂ ਦਵਾਈਆਂ ਤੇ ਰੁਕ ਨੁਕਸ ਨਹੀਂ ਕੱਢੇ, ਉਹ ਕਹਿੰਦਾ ਮੇਰਾ ਦਰਦ ਹਟ ਜੇ, ਮੈਂ ਕੀ ਲੈਣਾ। ਇਸ ਕਰਕੇ ਕਲਯੁਗ ਦਾ ਸਮਾਂ, ਕਦੇ ਗੁਰਬਾਣੀ ਤੇ ਖਾਲਸਾ ਜੀ ਹੱਥ ਨਾ ਚੱਕੋ, ਵਾਹਿਗੁਰੂ ਭੈ ਦੇ ਅੰਦਰ ਰੱਖੇ ਆਪਾਂ ਨੂੰ। ਸੋ ਜੋ ਗੁਰਬਾਣੀ ਲਿਖੀ ਹੋਈ ਹੈ, ਪੁਕਾਰ ਵੀ ਫਰਿਆਦ ਦਾ ਨਾਮ ਹੈ। ਚੀਕ ਮਾਰ ਕੇ ਵੀ ਬੱਚਾ ਮਾਂ ਤੋਂ ਰੋਟੀ ਮੰਗ ਲੈਂਦਾ ਹੈ, ਬੋਲ ਕੇ ਵੀ ਮੰਗ ਲੈਂਦਾ। ਸੋ ਵਾਹਿਗੁਰੂ ਅੰਤਰਜਾਮੀ ਸਭ ਦੀ ਜਾਣਦਾ। ਸੋ ਉੱਥੇ ਝੰਕਾਰ ਪਾਠ ਹੈ, ਉੱਥੇ ਪੁਕਾਰ। ਹਾਂਜੀ। ਕੇਤੇ ਇੰਦਰ ਦਵਾਰ, ਕੇਤੇ ਬ੍ਰਹਮਾ ਮੁਖ ਚਾਰ, ਕੇਤੇ ਕ੍ਰਿਸ਼ਨ ਅਵਤਾਰ, ਕੇਤੇ ਰਾਮ ਕਹੀਅਤ ਹੈ। ਕੇਤੇ ਰਸ, ਕੇਤੇ ਸਸ ਰਾਤੀ, ਕੇਤੇ ਸੂਰਜ ਪ੍ਰਕਾਸ਼ੀ, ਕੇਤੇ ਮੁੰਡੀਆ ਉਦਾਸੀ ਜੋਗ ਦਵਾਰ ਦਹੀਅਤ ਹੈ। ਕੇਤੇ ਮਹਾਦੀਨ, ਕੇਤੇ ਬਿਆਸ ਕੇ ਪ੍ਰਵੀਨ, ਬਿਆਸ ਸੇ ਪ੍ਰਵੀਨ, ਕੇਤੇ ਕੁਮੇਰ ਕੁਲੀਨ, ਕੇਤੇ ਜਛ ਕਹੀਅਤ ਹੈ। ਕਰਤੇ ਹੈ ਵਿਚਾਰ ਪੈ ਨਾ ਪੂਰਨ ਕੋ ਪਾਵੈ ਪਾਰ, ਤਾਹੀ ਤੇ ਅਪਾਰ ਨਿਰਾਧਾਰ ਲਹੀਅਤ ਹੈ। ਹਾਂਜੀ, ਕਰਤ ਹੈ ਵਿਚਾਰ, ਕਰਤੇ ਹੈ ਵਿਚਾਰ, ਤੱਤੇ ਨੂੰ ਨਾਮ ਹੈ। ਕਰਤੇ ਹੈ ਵਿਚਾਰ ਪੈ ਨਾ ਪੂਰਨ ਕੋ ਪਾਵੈ ਪਾਰ, ਤਾਹੀ ਤੇ ਅਪਾਰ ਨਿਰਾਧਾਰ ਲਹੀਅਤ ਹੈ। ਪੂਰਨ ਅਵਤਾਰ ਨਿਰਾਧਾਰ ਹੈ, ਨਾ ਪਾਰਾਵਾਰ ਪਾਈਐ ਨਾ ਪਾਰ ਪੈ ਅਪਾਰ ਕੈ ਬਖਾਨੀਐ। ਅਦਵੈ ਅਬਿਨਾਸੀ ਪਰਮ ਪੂਰਨ ਪ੍ਰਕਾਸ਼ੀ, ਮਹਾਰੂਪ ਹੂੰ ਕੇ ਰਾਸੀ ਹੈ, ਅਨਾਸੀ ਕਹਿ ਕਹਿ ਮਾਨੀਐ। ਜੰਤਰ ਹੂੰ ਨ ਜਾਤ ਜਾ ਕੀ, ਬਾਪ ਹੂੰ ਨ ਮਾਇ ਤਾ ਕੀ, ਪੂਰਨ ਪ੍ਰਭਾ ਕੀ, ਸੋ ਛਟਾ ਕੈ ਅਨੁਮਾਨੀਐ।